ਨਿਊਜ਼ੀਲੈਂਡ ਦੇ ਵਿੱਚ ਭਾਰਤੀ ਮੂਲ ਦੇ ਉਬਰ ਡਰਾਈਵਰ ਸਤਵਿੰਦਰ ਸਿੰਘ ਨੂੰ 2023 ਦੀ ਇੱਕ ਘਟਨਾ ਦੇ ਲਈ 7 ਸਾਲ ਅਤੇ 2 ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਦੋਂ ਉਸਨੇ ਕੈਬ ਦਾ ਜੀਪੀਐਸ ਬਦਲਿਆ ਤੇ ਇੱਕ ਕਿਸ਼ੋਰ ਯਾਤਰੀ ਦੇ ਨਾਲ ਛੇੜਛਾੜ ਕਰਦੇ ਹੋਏ ਇੱਕ ਵੱਖਰੇ ਰਸਤੇ ਵੱਲ ਮੋੜ ਦਿੱਤਾ। ਐਨਜ਼ੈਡ ਹੈਰਾਲਡ ਨੇ ਰਿਪੋਰਟ ਦਿੱਤੀ ਹੈ ਕਿ ਕਿਸ਼ੋਰ ਨੇ ਦੇਰ ਰਾਤ ਸਪਾਈਟ ਦੇ ਏਲ ਹਾਊਸ ਤੋਂ ਹੈਮਿਲਟਨ ਈਸਟ ਦੇ ਇੱਕ ਪਤੇ ਦੇ ਲਈ ਇੱਕ ਛੋਟੀ ਸਵਾਰੀ ਬੁੱਕ ਕੀਤੀ ਸੀ। ਡਰਾਈਵ ਦੌਰਾਨ ਸਤਵਿੰਦਰ ਸਿੰਘ ਨੇ ਕਿਸ਼ੋਰ ਤੋਂ ਆਪੱਤੀਜਨਕ ਸਵਾਲ ਪੁੱਛੇ। ਕਿਸ਼ੋਰ ਨੇ ਉਸ ਦੀ ਹਰਕਤ ਦਾ ਵਿਰੋਧ ਕੀਤਾ ਤੇ ਡਰਾਈਵ ਦੌਰਾਨ ਉਸਨੇ ਜੀਪੀਐਸ ਨੂੰ ਡਿਸਕਨੈਕਟ ਕਰ ਦਿੱਤਾ, ਜਿਸ ਦੇ ਨਾਲ ਇਹ ਪ੍ਰਭਾਵ ਪਿਆ ਕਿ ਯਾਤਰਾ ਸਫਲਤਾਪੂਰਵਕ ਹੋ ਗਈ ਹੈ। ਪਰ ਕੈਮਰਿਆਂ ਨੇ ਉਸ ਦੀ ਕਾਰ ਨੂੰ ਦੇਖਿਆ ਤੇ ਉਸਨੇ ਕਾਰ ਦੇ ਦਰਵਾਜ਼ੇ ਬੰਦ ਕਰ ਦਿੱਤੇ, ਅੱਗੇ ਵਧਿਆ ਤੇ ਔਰਤ ਦੀ ਸੀਟ ਨੂੰ ਝੁੱਕ ਕੇ ਬੈਠਣ ਦੀ ਸਥਿਤੀ ਦੇ ਵਿੱਚ ਰੱਖਿਆ ਤੇ ਫਿਰ ਉਸ ਨੂੰ ਗਲਤ ਛੇੜਛਾੜ ਕਰਦੇ ਹੋਏ ਵੀ ਛੂਹਿਆ। ਫਿਰ ਉਹ ਉਸਦੇ ਉੱਤੇ ਚੜ੍ਹ ਗਿਆ ਅਤੇ ਉਸਦੇ ਨਾਲ ਜ਼ਬਰ ਜ਼ਨਾ ਕੀਤਾ, ਜਿਸ ਨੂੰ ਪੀੜਤਾ ਨੇ ਬਹੁਤ ਹੀ ਸਖਤ ਅਤੇ ਬਹੁਤ ਹੀ ਦੁਖਦਾਈ ਦੱਸਿਆ ਤੇ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਕਿਸ਼ੋਰ ਨੂੰ ਅੰਤ ਦੇ ਵਿੱਚ ਇੱਕ ਦੋਸਤ ਦੇ ਘਰ ਦੁਖੀ ਹਾਲਤ ਵਿੱਚ ਛੱਡ ਦਿੱਤਾ ਗਿਆ। ਸਤਵਿੰਦਰ ਨੇ ਬਾਅਦ ਦੇ ਵਿੱਚ ਪੁਲਿਸ ਨੂੰ ਦੱਸਿਆ ਕਿ ਇਹ ਮਨਘੜਤ ਸੀ ਅਤੇ ਕਾਰ ਦੇ ਵਿੱਚ ਜੋ ਕੁਝ ਹੋਇਆ ਉਹ ਸਹਿਮਤੀ ਨਾਲ ਹੋਇਆ ਸੀ। ਜੱਜ ਨੇ ਫੈਸਲਾ ਸੁਣਾਇਆ ਕਿ ਇਸ ਘਟਨਾ ਦਾ ਪੀੜਤਾ ਦੇ ਜੀਵਨ ਤੇ ਮਹੱਤਵਪੂਰਨ ਪ੍ਰਭਾਵ ਪਿਆ।